ਅਮਰੀਕਾ ਦੇ ਵਿੱਚ Halloween ਮਨਾਇਆ ਜਾ ਰਿਹਾ ਹੈ। ਬੱਚੇ ਵੱਖ-ਵੱਖ ਤਰ੍ਹਾਂ ਦੀਆਂ ਪੋਸ਼ਾਕਾਂ ਪਹਿਨ ਕੇ ਸੜਕਾਂ ਦੇ ਉੱਤੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਸਮੇਂ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਕਾਰਵਾਈਆਂ ਵੀ ਜਾਰੀ ਨੇ, ਜੋ ਕਿਤੇ ਨਾ ਕਿਤੇ ਬੱਚਿਆਂ ਦੀਆਂ ਇਹਨਾਂ ਖੁਸ਼ੀਆਂ ਨੂੰ ਖਰਾਬ ਕਰ ਰਹੀਆਂ ਨੇ। Illinois ਸੂਬੇ ਦੇ ਵਿੱਚ Halloween weekend ਦੇ ਦੌਰਾਨ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟਰੰਪ ਸਰਕਾਰ ਨੂੰ ਖਾਸ ਅਪੀਲ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਵਿਭਾਗ ਦੀ ਸੈਕਟਰੀ Kristi Noem ਨੇ Illinois ਸੂਬੇ ਦੇ ਗਵਰਨਰ JB Pritzker ਦੀ ਬੇਨਤੀ ਨੂੰ ਠੁਕਰਾ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ Halloween ਮਨਾਉਣ ਵਾਲੇ ਵੀਕਐਂਡ ਦੇ ਲਈ ਇਮੀਗ੍ਰੇਸ਼ਨ ਇਨਫੋਰਸਮੈਂਟ ਕਾਰਵਾਈਆਂ ਨੂੰ ਰੋਕਣ ਦੀ ਅਪੀਲ ਕੀਤੀ ਸੀ। ਨੋਏਮ ਨੇ ਕਿਹਾ ਕਿ ਫੈਡਰਲ ਏਜੰਸੀਆਂ Halloween ਤਿਉਹਾਰ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਹੀਂ ਪੈਦਾ ਕਰਨਗੀਆਂ, ਪਰ ਫੈਡਰਲ ਏਜੰਟ ਸ਼ਿਕਾਗੋ ਦੇ ਵਿੱਚ ਫੁੱਲ ਤਿਆਰੀ ਦੇ ਨਾਲ ਕੰਮ ਕਰਦੇ ਰਹਿਣਗੇ ਤਾਂ ਜੋ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਇਹ ਵਿਵਾਦ ਪਿਛਲੇ ਵੀਕਐਂਡ ਤੋਂ ਚੱਲ ਰਿਹਾ ਹੈ, ਜਦੋਂ ਬਾਰਡਰ ਪੈਟਰੋਲ ਏਜੰਟਾਂ ਨੇ ਸ਼ਿਕਾਗੋ ਦੇ ਓਲਡ ਇਰਵਿਨ ਪਾਰਕ ਇਲਾਕੇ ਵਿੱਚ ਇੱਕ ਬੱਚਿਆਂ ਦੀ Halloween ਪਰੇਡ ਨੂੰ ਖਰਾਬ ਕਰ ਦਿੱਤਾ। ਰਿਪੋਰਟਸ ਦੇ ਮੁਤਾਬਿਕ ਏਜੰਟਾਂ ਨੇ ਟੀਅਰ ਗੈਸ ਤੇ ਪੇਪਰ ਬਾਲਸ ਦੀ ਵਰਤੋਂ ਕੀਤੀ, ਜਿਸ ਦੇ ਨਾਲ ਬੱਚੇ ਅਤੇ ਉਹਨਾਂ ਦੇ ਮਾਪੇ ਕਾਫੀ ਡਰ ਗਏ। ਗਵਰਨਰ Pritzker ਨੇ Kristi Noem, I C E ਦੇ ਐਕਟਿੰਗ ਡਾਇਰੈਕਟਰ ਟੌਡ ਲਾਇਨਸ ਅਤੇ Customs and Enforcement Protection Commissioner Rodney S Scott ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਸੀ ਕਿ ਫੈਡਰਲ ਏਜੰਟ ਘਰਾਂ, ਸਕੂਲਾਂ, ਹਸਪਤਾਲਾਂ, ਪਾਰਕਾਂ ਤੇ ਹੋਰ ਕਮਿਊਨਿਟੀ ਥਾਵਾਂ ਤੋਂ ਦੂਰ ਰਹਿਣ। Pritzker ਦਾ ਕਹਿਣਾ ਹੈ ਕਿ ਇਹ ਬੁਨਿਆਦੀ ਮਨੁੱਖੀ ਸ਼ਿਸ਼ਟਾਚਾਰ ਵਾਲੀ ਗੱਲ ਹੈ, ਬੱਚੇ ਬਿਨਾਂ ਡਰ ਦੇ Halloween ਤਿਉਹਾਰ ਮਨਾਉਣ। ਉਧਰ Kristi Noem ਨੇ Fox News ਦੇ ਨਾਲ ਇੰਟਰਵਿਊ ਦੇ ਵਿੱਚ ਇੱਕ ਜਵਾਬ ਦਿੰਦੇ ਹੋਏ ਕਿਹਾ ਕਿ ਉਹਨਾਂ ਨੇ ਗਵਰਨਰ ਦੀ ਇਸ ਅਪੀਲ ਨੂੰ ਠੁਕਰਾ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਕੰਮ ਨਹੀਂ ਰੋਕਾਂਗੇ ਜੋ ਕਮਿਊਨਿਟੀ ਨੂੰ ਸੁਰੱਖਿਆ ਪ੍ਰਦਾਨ ਕਰਦਾ ਹੋਵੇ। ਗਵਰਨਰ Pritzker ਨੇ ਨੋਏਮ ਦੇ ਫੈਸਲੇ ਤੇ ਸੋਸ਼ਲ ਮੀਡੀਆ ਐਕਸ ਦੇ ਉੱਤੇ ਤੰਜ਼ ਕੱਸਦੇ ਹੋਏ ਕਿਹਾ ਕਿ ਅਸੀਂ ਜਾਣਦੇ ਹਾਂ ਕਿ Kristi Noem ਨੂੰ Halloween ਤਿਉਹਾਰ ਬਹੁਤ ਪਸੰਦ ਹੈ, ਕਿਉਂਕਿ ਉਹ ਹਮੇਸ਼ਾ law enforcement ਕਾਸਟਿਊਮ ਪਹਿਨ ਕੇ ਘੁੰਮਦੀ ਹੈ। ਪਰ ਇਹ ਸੱਚਮੁੱਚ ਸ਼ਰਮਨਾਕ ਹੈ ਕਿ Halloween ਮਨਾਉਂਦੇ ਹੋਏ ਬੱਚਿਆਂ ਨੂੰ ਹੰਝੂ ਗੈਸ ਦੇ ਗੋਲਿਆਂ ਦੇ ਨਾਲ ਡਰਾਇਆ ਜਾ ਰਿਹਾ ਹੈ। Illinois ਇੱਕ sanctuary state ਹੈ ਜੋ ਫੈਡਰਲ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਸਹਿਯੋਗ ਨਹੀਂ ਦਿੰਦਾ, ਜਿਸ ਦੇ ਕਰਕੇ ਇਹ ਵਿਵਾਦ ਹੋਰ ਗਹਿਰਾ ਹੋ ਗਿਆ ਹੈ। ਇੱਕ ਫੈਡਰਲ ਜੱਜ ਸਾਰਾ ਐਲਿਸ ਨੇ ਵੀ ਚਿੰਤਾ ਜ਼ਾਹਿਰ ਕੀਤੀ ਹੈ ਕਿ ਏਜੰਟ Halloween ਦੇ ਸਮੇਂ ਬੱਚਿਆਂ ਦੇ ਨੇੜੇ ਟੀਅਰ ਗੈਸ ਦੀ ਵਰਤੋਂ ਨਾ ਕਰਨ, ਪਰ ਨੋਏਮ ਨੇ ਇਸ ਨੂੰ ਨਜ਼ਰਅੰਦਾਜ਼ ਕੀਤਾ। ਇਸ ਤਰ੍ਹਾਂ ਦੀਆਂ ਕਾਰਵਾਈਆਂ ਲੋਕਾਂ ਨੂੰ ਡਰਾ ਰਹੀਆਂ ਨੇ, ਜਿੱਥੇ ਖੁਸ਼ੀਆਂ ਮਨਾਉਂਦੇ ਛੋਟੇ-ਛੋਟੇ ਬੱਚੇ ਨਿਸ਼ਾਨਾ ਬਣਾਏ ਜਾ ਰਹੇ ਨੇ। ਉਹ ਸੱਚਮੁੱਚ ਹੀ ਡਰਾਉਣ ਵਾਲਾ ਹੈ। D H S ਨੇ Illinois ਦੇ ਵਿੱਚ ਦੋ ਸੌ ਤੋਂ ਵੱਧ ਗ੍ਰਿਫਤਾਰੀਆਂ ਕਰਨ ਦਾ ਐਲਾਨ ਕੀਤਾ ਹੋਇਆ ਹੈ। ਇਹਨਾਂ ਦੇ ਵਿੱਚ ਜ਼ਿਆਦਾਤਰ ਟਰੱਕ ਡਰਾਈਵਰ ਨੇ, ਜੋ ਕਿ ਵੈਲਿਡ ਲਾਇਸੈਂਸ ਦੇ ਬਿਨਾਂ ਟਰੱਕ ਚਲਾ ਰਹੇ ਸੀ। ਇਹ ਘਟਨਾ ਰਾਸ਼ਟਰੀ ਪੱਧਰ ਤੇ ਚਰਚਾ ਛੇੜ ਰਹੀ ਹੈ ਕਿ ਫੈਡਰਲ ਇਨਫੋਰਸਮੈਂਟ ਲੋਕਲ ਫੈਸਟੀਵਲ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਣ।